ਕਾਂਛੀ ਵਾਲਿਆ, ਤੁਸਾਂ ਦੀ ਓਟੇ ਤੱਕ ਕੇ, ਕਾਂਛੀ ਵਾਲਿਆ, ਤੁਸਾਂ ਦੀ ਓਟੇ ਤੱਕ ਕੇ ਮੈਂ ਆ ਗਈ ਸਵਾਲੀ ਬਣ ਕੇ। ਕਾਂਛੀ ਵਾਲਿਆ, ਕਾਂਛੀ ਵਾਲਿਆ। ਨੀਵਿਆਂ ਨੂੰ ਉੱਚਿਆਂ ਚ ਕਰਕੇ ਵਿਖਾ ਦਿਓ, ਭਟਕੇ ਮਨੁੱਖਾਂ ਨੂੰ ਜੇ ਸਿੱਧੇ ਰਾਹੇ ਪਾ ਦਿਓ, ਸਿੱਧੇ ਰਾਹੇ ਪਾ ਦਿਓ। ਸਾਡਾ ਤੇਰੇ ਬਾਝੋਂ ਕੋਈ ਨਾ ਸਹਾਰਾ ਏ, ਸਾਡਾ ਤੇਰੇ ਬਾਝੋਂ ਕੋਈ ਨਾ ਸਹਾਰਾ ਏ, ਜਾਈਏ ਨਾ ਖਾਲੀ ਮੁੜ ਕੇ। ਕਾਂਛੀ ਵਾਲਿਆ, ਕਾਂਛੀ ਵਾਲਿਆ। ਦੁੱਖਾਂ ਤੇ ਮੁਸੀਬਤਾਂ ਨੇ ਮੈਨੂੰ ਘੇਰਾ ਪਾ ਲਿਆ, ਦਿਲ ਵਾਲੇ ਦੁਖੀ ਤੈਨੂੰ ਰੋ ਰੋ ਸੁਣਾ ਦਿਆਂ, ਦਿਲ ਵਾਲੇ ਦੁਖੀ ਤੈਨੂੰ ਰੋ ਰੋ ਸੁਣਾ ਦਿਆਂ, ਰੋ ਰੋ ਸੁਣਾ ਦਿਆਂ। ਮੁੜ ਕੇ ਉਜੜੇ ਘਰਾਂ ਨੂੰ ਵਸਾ ਦਿਓ, ਮੁੜ ਕੇ ਉਜੜੇ ਘਰਾਂ ਨੂੰ ਵਸਾ ਦਿਓ, ਜੀ ਜੋਤ ਨੂਰਾਨੀ ਬਣੀ ਕੇ। ਕਾਂਛੀ ਵਾਲਿਆ, ਕਾਂਛੀ ਵਾਲਿਆ, ਕਾਂਛੀ ਵਾਲਿਆ, ਕਾਂਛੀ ਵਾਲਿਆ। ਭੁੱਲੇ ਦੇ ਕਾਲੇ ਤੇ ਵੀ ਕਰਮ ਕਮਾ ਦਿਓ, ਭਟਕੇ ਮਨੁੱਖਾਂ ਨੂੰ ਜੀ ਸਿੱਧੇ ਰਾਹੇ ਪਾ ਦਿਓ, ਭਟਕੇ ਮਨੁੱਖਾਂ ਨੂੰ ਜੀ ਸਿੱਧੇ ਰਾਹੇ ਪਾ ਦਿਓ, ਸਿੱਧੇ ਰਾਹੇ ਪਾ ਦਿਓ। ਸਾਡਾ ਤੇਰੇ ਬਾਝੋਂ ਕੋਈ ਨਾ ਸਹਾਰਾ ਏ, ਸਾਡਾ ਤੇਰੇ ਬਾਝੋਂ ਕੋਈ ਨਾ ਸਹਾਰਾ ਏ, ਜਾਈਏ ਨਾ ਖਾਲੀ ਮੁੜ ਕੇ। ਕਾਂਛੀ ਵਾਲਿਆ, ਕਾਂਛੀ ਵਾਲਿਆ, ਕਾਂਛੀ ਵਾਲਿਆ, ਕਾਂਛੀ ਵਾਲਿਆ।
ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ। ਮੈਂ ਬੰਗਿਆ ਸ਼ਹਿਰ ਤੋਂ ਤੁਹਾਡੀ ਇੱਕ ਛੋਟੀ ਜਿਹੀ ਕਲਾਕਾਰ ਰੇਖਾ ਬੰਗਾ, ਜੋ ਕਿ ਬਸ ਛੋਟੇ ਮੋਟੇ ਦਰਬਾਰਾਂ 'ਤੇ ਜਾਂਦੀ ਹਾਂ ਔਰ ਛੋਟਾ ਮੋਟਾ ਆਪਣਾ ਪ੍ਰੋਗਰਾਮ ਕਰਕੇ ਆਪਣੇ ਬੱਚਿਆਂ ਦਾ ਪੇਟ ਪਾਲਦੀ ਹਾਂ ਅਤੇ ਆਪਣਾ ਪਾਲਦੀ ਹਾਂ। ਕੋਈ ਸਹਾਰਾ ਨਹੀਂ ਹੈ ਮੇਰਾ, ਕੋਈ ਸਹਾਰਾ ਨਹੀਂ ਹੈ, ਸਿਰਫ ਮੈਂ ਇਕੱਲੀ ਰਹਿੰਦੀ ਹਾਂ ਔਰ ਕਿਰਾਏ 'ਤੇ ਰਹਿੰਦੀ ਹਾਂ। ਮੈਂ ਚਾਹੁੰਦੀ ਹਾਂ ਕਿ ਮੇਰੇ ਜੋ ਵੀ ਐਨ ਆਰ I ਵੀਰ ਨੇ, ਮੇਰੀ ਆਵਾਜ਼ ਨੂੰ ਸੁਣਨ ਅਤੇ ਮੇਰੀ ਹੈਲਪ ਕਰਨ, ਤਾਂ ਕਿ ਮੈਂ ਵੀ ਵੱਡੇ ਕਲਾਕਾਰਾਂ ਵਾਂਗੂ ਮੈਂ ਵੀ ਇਸ ਦੁਨੀਆ 'ਤੇ ਆਪਣਾ ਨਾਮ ਬਣਾ ਸਕਾਂ। ਮੇਰੀ ਬਸ ਇਹੀ ਗੁਜ਼ਾਰਿਸ਼ ਹੈ ਤੁਹਾਡੇ ਸਾਹਮਣੇ, ਤੁਹਾਡੀ ਆਪਣੀ ਰੇਖਾ ਬੰਗਿਆ ਸ਼ਹਿਰ ਤੋਂ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.